ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਗੌੜੀ ਰਾਗ ਦੇ ਵਿੱਚੋਂ ਸ਼ਲੋਕ ਕੀਰਤਨ ਦੇ ਰੂਪ ਵਿੱਚ ਸਾਂਝਾ ਕਰਕੇ ਗਏ ਨੇ। ਬੇਸ਼ੱਕ ਉਹਨਾਂ ਨੇ ਅਖੀਰਲੀ ਪੰਕਤੀ ਜਿਹੜੀ ਹੈ ਉਸ ਨੂੰ ਸਥਾਈ ਬਣਾਇਆ। ਜਨ ਨਾਨਕ ਧੂੜ ਮੰਗੈ ਤਿਸ ਗੁਰ ਸਿੱਖ ਕੀ, ਜੋ ਆਪ ਜਪੈ ਅਵਰਾ ਨਾਮ ਜਪਾਵੈ। ਇਹ ਸ਼ਲੋਕ ਤੁਹਾਨੂੰ ਸਾਰਿਆਂ ਨੂੰ ਜ਼ਬਾਨੀ ਯਾਦ ਹੈ। ਹੁਣ ਐਸਾ ਗੁਰਸਿੱਖ ਕੌਣ ਹੈ ਜਿਹੜਾ ਆਪ ਜਪਦਾ ਹੈ ਤੇ ਹੋਰਨਾਂ ਨੂੰ ਜਪਾਉਂਦਾ ਹੈ? ਮੈਂ ਪੌੜੀ ਭਾਈ ਗੁਰਦਾਸ ਜੀ ਦੀ ਆਪ ਜੀ ਦੇ ਨਾਲ ਸਾਂਝੀ ਕੀਤੀ, 12ਵੀਂ ਵਾਰ ਦੀ ਚੌਥੀ ਪੌੜੀ, ਜਿਸ ਪੌੜੀ ਦੇ ਵਿੱਚ ਬਾਰ-ਬਾਰ ਇਹ ਅੱਖਰ ਰਿਪੀਟ ਕੀਤੇ ਗਏ ਨੇ, ਹਉ ਤਿਸ ਘੋਲ ਘੁਮਾਇਆ, ਹਉ ਤਿਸ ਘੋਲ ਘੁਮਾਇਆ। ਪਰ ਕਿਸ ਤੋਂ? ਜਿਵੇਂ ਸ਼ਬਦ ਦੇ ਅੰਦਰ ਰਹਾਉ ਦਾ ਬੰਦ ਹੁੰਦਾ ਹੈ ਨਾ, ਇਸੇ ਤਰ੍ਹਾਂ ਭਾਈ ਸਾਹਿਬ ਜੀ ਦੀ ਰਚਨਾ ਜਿਹੜੀ ਹੈ, ਭਾਵੇਂ ਕਬਿੱਤ ਹੋਣ, ਭਾਵੇਂ ਉਹ ਪੌੜੀ ਹੋਵੇ ਵਾਰ ਦੀ, ਜਿਹੜਾ ਅਖੀਰਲਾ ਬੰਦ ਹੈ ਉਹ ਪੌੜੀ ਦਾ, ਕਬਿੱਤ ਦਾ, ਰਹਾਉ ਦਾ ਬੰਦ ਹੈ। ਤਤ ਸਾਰ ਉਸ ਵਿੱਚ ਕੱਢਿਆ ਹੁੰਦਾ ਹੈ ਜਿਹੜਾ ਅਖੀਰ ਵਿੱਚ ਪੰਕਤੀ ਉਚਾਰਨ ਕੀਤੀ ਜਾਂਦੀ। ਹੁਣ ਹਰਮੰਦਰ ਸਾਹਿਬ ਤੋਂ ਸਾਧ ਸੰਗਤ ਬਹੁਤ ਵਾਰੀ ਇਹ ਸ਼ਬਦ ਗੁਰੂ ਕੇ ਕੀਰਤਨੀਏ, ਖਾਸ ਤੌਰ ਤੇ ਭਾਈ ਮਨਜੀਤ ਸਿੰਘ ਜੀ ਹਜ਼ੂਰੀ ਕੀਰਤਨੀਏ, ਉਹ ਇਹ ਟੇਕ ਬਣਾ ਕੇ ਪੜ੍ਹਦੇ ਹੁੰਦੇ ਨੇ, ਛੱਡ ਸਿੰਘਾਸਨ ਹਰ ਜੀ ਆਏ। ਹੁਣ ਜਿਹੜਾ ਹਰ ਜੀ ਦੀ ਗੱਲ ਹੈ ਉਹ ਅਖੀਰ ਵਿੱਚ ਜਾ ਕੇ ਪਤਾ ਲੱਗੇਗਾ ਕਿ ਭਾਈ ਸਾਹਿਬ ਕਿਸ ਹਰ ਦੀ ਗੱਲ ਕਰ ਰਹੇ ਨੇ। ਫਿਰ ਧਿਆਨ ਦੇਣਾ, ਛੱਡ ਸਿੰਘਾਸਨ ਹਰ ਜੀ ਆਏ। ਹੁਣ ਇੱਥੇ ਹਰ ਜੀ ਉਹ ਹਰ ਜੀ ਨਹੀਂ ਜਿਸ ਬਾਰੇ ਆਪਾਂ ਪੜ੍ਹਦੇ ਹਾਂ, ਥਾਪਿਆ ਨਾ ਜਾਏ ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ। ਕਿਉਂਕਿ ਉਹ ਆਦ ਸੱਚ ਹੈ, ਜੁਗਾਦ ਸੱਚ ਹੈ। ਪਰ ਜਿਹੜੇ ਹਰ ਦੀ ਇੱਥੇ ਗੱਲ ਕੀਤੀ ਜਾ ਰਹੀ, ਉਹ ਤਾਂ ਜੰਮਿਆ ਵੀ ਹੈ ਤੇ ਮਰਿਆ ਵੀ ਹੈ। ਕਿਉਂਕਿ ਸੁਦਾਮੇ ਦਾ ਸਤਿਕਾਰ ਕਰਨ ਵਾਸਤੇ ਜਿਹੜੇ ਹਰ ਜੀ ਆਏ, ਉਹ ਤਾਂ ਜੰਮੇ ਵੀ ਨੇ, ਉਹਨਾਂ ਜਨਮ ਵੀ ਲਿਆ ਹੈ ਤੇ ਜਨਮ ਵੀ ਕੈਦ ਵਿੱਚ ਹੋਇਆ। ਆਪ ਜੀ ਨੂੰ ਪਤਾ ਹੈ, ਇਤਿਹਾਸ ਨੂੰ ਪੜ੍ਹੀਏ। ਉਸ ਨੇ ਜਨਮ ਵੀ ਲਿਆ, ਉਹਨਾਂ ਦੀ ਮੌਤ ਵੀ ਹੋਈ। ਪਰ ਜਿਹੜਾ ਭਾਈ ਗੁਰਦਾਸ ਜੀ ਦਾ ਵਾਹਿਗੁਰੂ ਹੈ, ਹਰ ਹੈ, ਸਾਧ ਸੰਗਤ, ਉਹ ਹਰ ਕਿਹੜਾ ਹੈ? ਸੰਕਟ ਨਹੀਂ ਪਰੈ ਜੋ ਨਹੀਂ ਆਵੈ, ਨਾਮ ਨਿਰੰਜਨ ਜਾ ਕੋ ਰੇ। ਕਬੀਰ ਕੋ ਠਾਕੁਰ, ਕਬੀਰ ਕੋ ਸੁਆਮੀ ਐਸੋ ਠਾਕੁਰ, ਜਾ ਕੇ ਮਾਈ ਨਾ ਬਾਪੋ ਰੇ, ਨਾ ਤਾਤੇ ਨਾ ਮਾਤੇ। ਇਸ ਵਾਸਤੇ ਧਿਆਨ ਰੱਖਣਾ, ਭਾਈ ਸਾਹਿਬ ਦੀਆਂ ਵਾਰਾਂ ਨੂੰ ਪੜ੍ਹਦੇ ਆ, ਇਹ ਆਪਾਂ ਚੇਤੇ ਰੱਖਣਾ, ਗੁਰਮੁਖ ਸੋਈ ਸਹਿਜ ਸਮਾਵੈ, ਗੁਰਮੁਖ ਸੋਈ ਸਹਿਜ ਸਮਾਵੈ। ਗੁਰਮੁਖ ਉਹ ਹੈ, ਉਹ ਹੀ ਆਤਮਿਕ ਆਨੰਦ ਦੇ ਵਿੱਚ ਲੀਨ ਹੁੰਦਾ ਹੈ ਜਿਹੜਾ ਉੱਪਰ ਦਸੀਆਂ ਗੱਲਾਂ ਨੂੰ ਆਪਣੇ ਜੀਵਨ ਦੇ ਅੰਦਰ ਵਸਾਉਂਦਾ ਹੈ। ਸਿੱਧ ਗੋਸ਼ਟ ਦੇ ਅੰਦਰ ਗੁਰੂ ਨਾਨਕ ਪਾਤਸ਼ਾਹ ਜੀ ਦੇ ਬਚਨ ਆਪਾਂ ਬਹੁਤ ਵਾਰੀ ਪੜ੍ਹਦੇ ਆ। ਜਿਹੜੇ ਸਿੱਧ ਸੀ, ਜੋਗੀ ਸੀ, ਇਹ ਬੜੇ ਵਿਦਵਾਨ ਸੱਜਣ ਸੀ, ਬੜੀਆਂ ਘਾਲਣਾ ਸੀ ਇਹਨਾਂ ਦੀਆਂ, ਕਿਉਂਕਿ ਬਾਬੇ ਨਾਨਕ ਦੇ ਨਾਲ ਸਵਾਲ ਜਵਾਬ ਆਮ ਬੰਦਾ ਨਹੀਂ ਕਰ ਸਕਦਾ। ਉਹਨਾਂ ਦੀ ਘਾਲਣਾ ਸੀ, ਉਹਨਾਂ ਦਾ ਜਪ ਸੀ, ਉਹਨਾਂ ਦਾ ਤਪ ਸੀ। ਸਿੱਧ ਗੋਸ਼ਟ ਦੇ ਅੰਦਰ ਜਿਹੜੇ ਸਵਾਲ ਜਵਾਬ ਕੀਤੇ ਨੇ, ਸਤਿਗੁਰੂ ਜੀ ਕਿਰਪਾ ਕਰਦੇ ਨੇ, ਸਵਾਲ ਵੀ ਆਪ ਉਚਾਰਨ ਕਰਦੇ ਨੇ, ਜਵਾਬ ਵੀ ਆਪ ਉਚਾਰਨ ਕਰਦੇ ਨੇ, ਹੈਨ ਉਹਨਾਂ ਦੇ ਨਾਲ ਹੀ, ਕਿਉਂਕਿ ਬਾਣੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਜੋਗੀਆਂ ਦੀ ਨਹੀਂ। ਮੈਂ ਫਿਰ ਬੇਨਤੀ ਕਰ ਦੇਵਾਂ, ਸਵਾਲ ਜੋਗੀਆਂ ਦੇ ਨੇ, ਜਵਾਬ ਬਾਬਾ ਨਾਨਕ ਜੀ ਦੇ ਨੇ, ਪਰ ਇਹ ਜਿਹੜੀ ਬਾਣੀ ਉਚਾਰਨ ਕੀਤੀ ਹੈ ਉਹ ਬਾਬਾ ਨਾਨਕ ਜੀ ਨੇ ਉਚਾਰਨ ਕੀਤੀ। ਰਾਮਕਲੀ ਰਾਗ ਦੇ ਅੰਦਰ ਸਿੱਧ ਗੋਸ਼ਟ। ਸਤਿਗੁਰੂ ਮਹਾਰਾਜ ਨੂੰ ਉਹਨਾਂ ਨੇ ਸਵਾਲ ਕੀਤਾ, ਤੁਸੀਂ ਘਰ ਕਿਉਂ ਛੱਡਿਆ ਹੈ? ਉਹਨਾਂ ਨੂੰ ਸੀ ਸਾਡੇ ਵਾਂਗ ਹੀ ਛੱਡਿਆ ਹੋਵੇਗਾ ਦੁਖੀ ਹੋ ਕੇ।
ਘਰ ਕਿਉਂ ਛੱਡਿਆ ਤੇ ਆ ਉਦਾਸੀ ਲਿਬਾਸ ਪਹਿਰਾਵਾ ਤੁਸੀਂ ਕਿਉਂ ਧਾਰਨ ਕੀਤਾ? ਕਿਹੜਾ ਸੌਦਾ ਵਿਹਾਜਨ ਵਾਸਤੇ ਆਏ ਹੋ? ਤੇ ਅਖੀਰ ਵਿੱਚ ਸਵਾਲ ਸੀ ਚੌਥਾ, ਜਿਹੜੇ ਤੁਹਾਡੇ ਸਿੱਖ ਬਣੇ ਨੇ, ਜਿਹੜੇ ਤੁਹਾਡੇ ਮਗਰ ਲੱਗੇ ਨੇ, ਤੁਹਾਡੇ ਚੇਲੇ ਨੇ, ਉਹਨਾਂ ਦੇ ਮੁਤਾਬਕ ਇਹਨਾਂ ਦਾ ਪਾਰ ਉਤਾਰਾ ਕਿਵੇਂ ਕਰੋਗੇ? ਇਹਨਾਂ ਦਾ ਪਾਰ ਉਤਾਰਾ ਕਿਵੇਂ ਕਰੋਗੇ? ਇਹ ਭਵ ਸਾਗਰ ਤੋਂ ਪਾਰ ਕਿਵੇਂ ਲੰਘਣਗੇ? ਸੰਸਾਰ ਸਮੁੰਦਰ ਤੋਂ ਪਾਰ ਕਿਵੇਂ ਲੰਘਣਗੇ? ਸਤਿਗੁਰੂ ਮਹਾਰਾਜ ਨੇ ਜਵਾਬ ਬੜਾ ਪਿਆਰਾ ਦਿੱਤਾ। ਕਿਸ ਕਾਰਨ ਗ੍ਰਹਿ ਤਜਿਓ ਉਦਾਸੀ, ਕਿਸ ਕਾਰਨ ਇਹ ਭੇਖ ਨਿਵਾਸੀ, ਕਿਸ ਵਖਰ ਕੇ ਤੁਮ ਵਨਜਾਰੇ, ਕਿਉ ਕਰ ਸਾਥ ਲੰਘਾਵੋ ਪਾਰੇ। ਇੱਥੇ ਹੁਣ ਸਾਥ ਦਾ ਭਾਵ ਸਾਥ ਦੇ ਥੱਥੇ ਨੂੰ ਸਿਹਾਰੀ, ਸਾਥੀ, ਸੰਗੀ, ਜਿਹੜੇ ਤੁਹਾਡੇ ਸਿੱਖ ਨੇ, ਇਹਨਾਂ ਦਾ ਪਾਰ ਉਤਾਰਾ ਕਿਵੇਂ ਕਰੋਗੇ? ਤੇ ਮਹਾਰਾਜ ਨੇ ਬਚਨ ਕੀਤਾ, ਗੁਰਮੁਖ ਖੋਜਤ ਭਇਓ ਉਦਾਸੀ। ਮੈਂ ਗੁਰਮੁਖਾਂ ਦੇ ਦਰਸ਼ਨ ਕਰਨ ਵਾਸਤੇ ਉਦਾਸੀ ਜਿਹੜੀ ਹੈ ਇਹ ਪ੍ਰਚਾਰ ਦੌਰਾ ਆਰੰਭ ਕੀਤਾ, ਘਰੋਂ ਨਿਕਲਿਆ। ਗੁਰਮੁਖ ਖੋਜਤ ਭਇਓ ਉਦਾਸੀ, ਦਰਸ਼ਨ ਕੈ ਤਾਈ ਭੇਖ ਨਿਵਾਸੀ। ਦਰਸ਼ਨ ਕਰਨ ਵਾਸਤੇ ਗੁਰਮੁਖਾਂ ਦੇ ਇਹ ਭੇਖ ਧਾਰਨ ਕੀਤਾ। ਫਿਰ ਨਾਲ ਹੀ ਆਖਿਆ, ਸਾਚ ਵਖਰ ਕੇ ਹਮ ਵਣਜਾਰੇ। ਅਸੀਂ ਸੱਚ ਦਾ ਸੌਦਾ ਵਿਹਾਜਨ ਵਾਸਤੇ ਆਏ। ਜਿਨ੍ਹਾਂ ਅੰਦਰ ਸੱਚ, ਸੱਚਾ ਨਾਮ, ਜਿਨ੍ਹਾਂ ਅੰਦਰ ਸੱਚ, ਸੱਚਾ ਨਾਮ ਮੁਖ ਸੱਚ ਅਲਾਏ, ਉਹ ਆਪ ਹਰ ਮਾਰਗ ਚੱਲਦੇ, ਅਵਰਾਂ ਨੂੰ ਹਰ ਮਾਰਗ ਪਾਏ, ਹੋਰਨਾਂ ਨੂੰ ਹਰ ਮਾਰਗ ਪਾਏ। ਮਹਾਰਾਜ ਕਿਰਪਾ ਕਰਦੇ ਨੇ, ਸਾਚ ਵਖਰ ਕੇ ਹਮ ਵਣਜਾਰੇ। ਸੱਚੇ ਦਾ ਵਣਜ ਕਰਨ ਵਾਸਤੇ ਵਣਜਾਰੇ ਬਣ ਕੇ ਅਸੀਂ ਆਏ। ਤੇ ਅਖੀਰ ਵਿੱਚ ਕਿਰਪਾ ਕੀਤੀ, ਨਾਨਕ ਗੁਰਮੁਖ ਉਤਰਸ ਪਾਰੇ। ਜਿਹੜੇ ਗੁਰਮੁਖ ਬਣ ਕੇ ਗੁਰੂ ਵੱਲ ਮੂੰਹ ਕਰਕੇ ਗੁਰੂ ਦੇ ਸਨਮੁਖ ਹੋ ਕੇ ਆਪਣੇ ਜੀਵਨ ਦੇ ਅੰਦਰ ਚੱਲਣਗੇ, ਉਹ ਇਸ ਭਵ ਸਾਗਰ ਤੋਂ ਪਾਰ ਲੰਘ ਜਾਣਗੇ, ਉਹਨਾਂ ਦਾ ਪਾਰ ਉਤਾਰਾ ਹੋ ਜਾਵੇਗਾ। ਨਾਨਕ ਗੁਰਮੁਖ ਉਤਰਸ ਪਾਰੇ, ਤੇ ਗੁਰਮੁਖ ਦੀ ਪਰਿਭਾਸ਼ਾ ਆਪਾਂ ਬਹੁਤ ਵਾਰੀ ਬਾਣੀ ਵਿੱਚ ਪੜ੍ਹਦੇ ਹਾਂ। ਜੇ ਕੋ ਸਿੱਖ ਗੁਰੂ ਸੇਤੀ ਸਨਮੁਖ ਹੋਵੈ, ਹੋਵੈ ਤਾਂ ਸਨਮੁਖ ਸਿੱਖ ਕੋਈ, ਜਿਉ ਰਹੈ ਗੁਰ ਨਾਲੇ। ਗੁਰ ਕੇ ਚਰਨ ਹਿਰਦੇ ਧਿਆਏ, ਅੰਤਰ ਆਤਮੈ ਸੰਭਾਲੇ, ਆਪ ਛੱਡ ਸਦਾ ਰਹਿ ਪਰਨੈ, ਗੁਰ ਬਿਨ ਅਵਰ ਨ ਜਾਣੇ ਕੋਏ। ਕਹੈ ਨਾਨਕ ਸੁਨੋ ਸੰਤੋ, ਸੋ ਸਿੱਖ ਸਨਮੁਖ ਹੋਏ। ਗੁਰੂ ਦੇ ਸਨਮੁਖ ਕੌਣ ਹੈ? ਸਾਧ ਸੰਗਤ, ਭਾਈ ਸਾਹਿਬ ਕਹਿੰਦੇ ਨੇ ਮੈਂ ਉਸ ਤੋਂ ਸਦਕੇ ਜਾਣਾ ਜਿਹੜਾ ਗੁਰੂ ਦੀ ਮੱਤ ਰਾਹੀਂ ਆਪਣੇ ਅੰਦਰ ਗਰੀਬੀ ਧਾਰਨ ਕਰਦਾ ਹੈ। ਗਰੀਬੀ, ਗਰੀਬੀ ਗਦਾ ਹਮਾਰੀ, ਮੇਰੇ ਵਾਸਤੇ ਗਰੀਬੀ ਹੀ ਗਦਾ ਹੈ। ਮੇਰੇ ਵਾਸਤੇ ਖੰਡਾ ਕਿਹੜਾ ਹੈ? ਸਾਰਿਆਂ ਦੀ ਚਰਨ ਧੂੜ ਬਣਨਾ। ਹੁਣ ਇਹ ਖੰਡਾ, ਇਹ ਗਦਾ ਜਿਹਦੇ ਕੋਲ ਹੋਵੇ, ਉਸ ਦੇ ਨੇੜੇ ਕੋਈ ਵਿਕਾਰ ਨਹੀਂ ਆ ਸਕਦਾ। ਖੰਨਾ ਸਗਲ ਰੇਨ ਛਾਰੀ, ਤਿਸ ਆਗੇ ਕੋ ਨਾ ਟਿਕੈ ਵਿਕਾਰੀ। ਸਾਨੂੰ ਇਹ ਗੱਲ ਸਮਝਾਈ ਹੈ ਬਾਬਾ ਨਾਨਕ ਜੀ ਦੀ ਕਿਰਪਾ ਹੋਈ ਗੁਰੂ ਅੰਗਦ ਦੇਵ ਜੀ ਮਹਾਰਾਜ ਉੱਤੇ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਖਡੂਰ ਸਾਹਿਬ ਦੀ ਪਾਵਨ ਧਰਤੀ ਤੇ ਆ ਗਏ, ਗੁਰੂ ਨਾਨਕ ਦੀ ਜੋਤ ਦੇ ਮਾਲਕ ਬਣ ਕੇ। ਜੋਗੀ ਫਿਰ ਆਏ ਸਤਿਗੁਰੂ ਮਹਾਰਾਜ ਨੂੰ ਮਿਲਣ ਵਾਸਤੇ। ਇਹਨਾਂ ਨੇ ਲੰਗਰ ਦੀ ਮਰਿਆਦਾ ਵੇਖੀ। ਹੁਣ ਘਿਓ ਵਾਲੀਆਂ ਖੀਰਾਂ ਬਣ ਰਹੀਆਂ ਨੇ ਜਿਸ ਲੰਗਰ ਦੇ ਅੰਦਰ। ਸਾਧ ਸੰਗਤ, ਆਪ ਜੀ ਪੰਕਤੀ ਰੋਜ਼ ਪੜ੍ਹਦੇ ਹੋ। ਲੰਗਰ ਦੌਲਤ ਵੰਡੀਐ, ਰਸ ਅੰਮ੍ਰਿਤ ਖੀਰ ਘਿਆਲੀ। ਹੁਣ ਲੰਗਰ ਵਿੱਚ ਜਦੋਂ ਲੰਗਰ ਛਕਿਆ ਇਹਨਾਂ ਨੇ, ਤੇ ਜਿਹੜਾ ਜੋਗੀਆਂ ਦਾ ਮੁਖੀ ਸੀ ਉਹਨੇ ਹੱਥ ਜੋੜ ਕੇ ਬੇਨਤੀ ਕੀਤੀ ਗੁਰੂ ਅੰਗਦ ਦੇਵ ਜੀ ਮਹਾਰਾਜ ਨੂੰ ਕਿ ਲੰਗਰ ਦੀ ਮਰਿਆਦਾ ਵੇਖ ਕੇ, ਲੰਗਰ ਦਾ ਜਿਹੜੇ ਪਦਾਰਥ ਬਣੇ ਨੇ ਉਹਨਾਂ ਨੂੰ ਵੇਖ ਕੇ ਮੇਰੇ ਮਨ ਵਿੱਚ ਆਇਆ ਕਿ ਮੈਂ ਤੁਹਾਨੂੰ ਕੁਝ ਜ਼ਰੂਰ ਦੇਵਾਂ, ਤੁਹਾਨੂੰ ਕੁਝ ਜ਼ਰੂਰ ਦੇਵਾਂ, ਮੈਂ ਆਪਣਾ ਯੋਗਦਾਨ ਪਾਵਾਂ। ਜੋਗੀ ਦਾ ਇਹ ਸੀ ਇਸ਼ਾਰਾ ਕਿ ਕੋਈ ਰਿੱਧੀ ਸਿੱਧੀ ਸਾਡੇ ਕੋਲੋਂ ਲੈ ਲਓ, ਕੋਈ ਰਿੱਧੀ ਸਿੱਧੀ ਸਾਡੇ ਕੋਲੋਂ ਲੈ ਲਓ, ਤਾਂ ਜੋ ਲੰਗਰ ਜਿਹੜਾ ਹੈ ਨਾ ਬੜੇ ਸੋਹਣੇ ਢੰਗ ਨਾਲ ਹੋਰ ਚੱਲਦਾ ਰਹੇ। ਭਾਵਨਾ ਹੁੰਦੀ ਇਹ ਸੀ। ਤੇ ਮਹਾਰਾਜ ਕਹਿਣ ਲੱਗੇ, ਨਹੀਂ ਭਾਈ, ਇਹ ਲੰਗਰ ਇਹਨਾਂ ਰਿੱਧੀਆਂ ਸਿੱਧੀਆਂ ਨਾਲ ਨਹੀਂ ਚੱਲਦੇ। ਸਾਨੂੰ ਕੇਵਲ ਤੇ ਕੇਵਲ ਜੇ ਤੁਸੀਂ ਦਾਤ ਦੇਣੀ ਨਾ, ਤੇ ਫਿਰ ਇਹ ਅਰਦਾਸ ਕਰੋ ਸਾਡੇ ਵਾਸਤੇ, ਸਾਨੂੰ ਗਰੀਬੀ ਪ੍ਰਾਪਤ ਹੋਵੇ, ਸਾਨੂੰ ਨਿਮਰਤਾ ਮਿਲੇ, ਸਾਡੇ ਅੰਦਰ ਗਰੀਬੀ ਆਵੇ। ਤੇ ਜੋਗੀ ਦੇ ਹੱਥ ਜੁੜ ਗਏ, ਕਹਿਣ ਲੱਗੇ ਇਹ ਗਰੀਬੀ ਤਾਂ ਸਾਰੀ ਬਾਬੇ ਨਾਨਕ ਦੇ ਘਰ ਪਹਿਲਾਂ ਹੀ।
ਇਹ ਗਰੀਬੀ ਬਾਬੇ ਨਾਨਕ ਦੇ ਘਰ ਪਹਿਲਾਂ ਹੀ, ਇਹ ਦਾਤ ਸਾਡੇ ਕੋਲ ਨਹੀਂ। ਭਾਈ ਸਾਹਿਬ ਵੀ ਇਸ਼ਾਰਾ ਕਰਦੇ ਨੇ, ਬਾਬਾ ਪੈਧਾ ਸੱਚਖੰਡ ਨੌ ਨਿਧ ਨਾਮ ਗਰੀਬੀ ਪਾਈ। ਜਿੱਥੇ ਨਾਮ ਨੌ ਨਿਧੀਆਂ ਦਾ ਖਜ਼ਾਨਾ ਬਾਬਾ ਨਾਨਕ ਜੀ ਨੂੰ ਪ੍ਰਾਪਤ ਹੋਇਆ, ਉੱਥੇ ਨਾਲ ਗਰੀਬੀ ਦੀ ਦਾਤ ਵੀ ਲੈ ਕੇ ਆਏ ਤੇ ਨਾਲ ਇਹ ਸਮਝਾਇਆ ਸਾਨੂੰ ਵੀ ਸਾਰਿਆਂ ਨੂੰ ਕਿ ਇਹ ਦਾਤ ਸਾਰੇ ਗੁਣਾਂ ਨਾਲੋਂ ਸ੍ਰੇਸ਼ਟ ਗੁਣ ਹੈ। ਕਿਹੜਾ? ਗਰੀਬੀ ਵਾਲਾ। ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ। ਨਿਮਰਤਾ ਵਾਲਾ ਜਿਹੜਾ ਗੁਣ ਹੈ, ਇਹ ਸਾਰੀਆਂ ਚੰਗਿਆਈਆਂ ਦਾ ਤਤਸਾਰ ਹੈ। ਇਹ ਤਤਸਾਰ ਹੈ ਜਿਹੜਾ ਬਾਬਾ ਨਾਨਕ ਜੀ ਨੂੰ ਜੀਵਨ ਦੇ ਅੰਦਰ ਪ੍ਰਾਪਤ ਹੋਇਆ। ਇਹ ਗਰੀਬੀ ਕੇਵਲ ਉਹਨਾਂ ਨੇ ਧਾਰਨ ਨਹੀਂ ਕੀਤੀ, ਬਲਕਿ ਉਹਨਾਂ ਨੇ ਇਹ ਗਰੀਬੀ ਦੀ ਦਾਤ, ਨਾਮ ਦੀ ਦਾਤ ਅੱਗੇ ਸਮਾਜ ਦੇ ਅੰਦਰ ਵੀ ਵੰਡੀ, ਸਮਾਜ ਦੇ ਅੰਦਰ ਵੀ ਦਾਤ ਵੰਡੀ। ਅੱਜ ਵੀ ਸਾਨੂੰ ਇਹ ਗੱਲ ਜਿਹੜੀ ਨਾ ਸਾਧ ਸੰਗਤ ਬਾਣੀ ਰਾਹੀਂ ਵੀ ਪ੍ਰਾਪਤ ਹੁੰਦੀ ਤੇ ਗੁਰੂ ਮਹਾਰਾਜ ਦੇ ਇਤਿਹਾਸ ਰਾਹੀਂ ਵੀ ਪ੍ਰਾਪਤ ਹੁੰਦੀ। ਇਹ ਏਡਾ ਵੱਡਾ ਹਥਿਆਰ ਹੈ, ਇਸ ਦੇ ਸਾਹਮਣੇ ਵੱਡੇ ਵੱਡੇ ਹੰਕਾਰੀ ਵੀ ਝੁਕ ਜਾਂਦੇ ਨੇ। ਵੱਡੇ ਵੱਡੇ ਹੰਕਾਰੀ ਜਿਹੜੇ ਨੇ, ਉਹਨਾਂ ਨੂੰ ਵੀ ਇਹ ਗਰੀਬੀ ਦਾ ਹਥਿਆਰ ਜਿਹੜਾ ਹੈ ਨਾ, ਇਹ ਝੁਕਾ ਲੈਂਦਾ ਹੈ। ਭਾਈ ਸਾਹਿਬ ਜੀ ਨੇ ਇੱਕ ਬਚਨ ਕਿਹਾ, ਭਾਈ ਸਾਹਿਬ ਆਖਦੇ ਨੇ, ਸਿਰ ਉੱਚਾ ਨੀਵੇਂ ਚਰਨ ਸਿਰ ਪੈਰੀ ਪਾਂਦੇ। ਸਿਰ ਉੱਚਾ ਚਰਨ ਨੀਵੇਂ ਨੇ, ਪਰ ਨਾਲ ਹੀ ਕਹਿੰਦੇ ਨੇ ਮੂੰਹ ਅੱਖ ਨੱਕ ਕੰਨ ਹੱਥ ਦੇ ਭਾਰ ਉਚਾਂਦੇ। ਸਭ ਚਿਹਨ ਛੱਡ ਪੂਜੀਅਨ ਕੌਣ ਕਰਮ ਕਮਾਂਦੇ। ਸਾਰੇ ਚਿੰਨ੍ਹ ਛੱਡ ਕੇ ਪੈਰਾਂ ਦਾ ਜਿਹੜਾ ਸਤਿਕਾਰ ਹੁੰਦਾ, ਹਰ ਬੰਦਾ ਪੈਰਾਂ ਤੇ ਡਿੱਗਦਾ। ਗੁਰ ਸ਼ਰਨੀ ਸਾਧ ਸੰਗਤ ਨਿਤ ਚੱਲ ਚੱਲ ਜਾਂਦੇ, ਪਰ ਨਾਲ ਹੀ ਆਖਦੇ ਵਤਨ ਪਰ ਉਪਕਾਰ ਨੂੰ ਕਰ ਪਾਰ ਵਸਾਂਦੇ। ਮੇਰੀ ਖੱਲੋਂ ਮੌਜੜੇ ਗੁਰ ਸਿੱਖ ਹੰਡਾਂਦੇ, ਮਸਤਕ ਲੱਗੇ ਸਾਧ ਰੇਨ ਵਡਭਾਗ ਜਿਨ੍ਹਾਂ ਦੇ। ਇਹ ਨਿਮਰਤਾ ਹੈ। ਸਤਿਗੁਰੂ ਮਹਾਰਾਜ ਕਿਰਪਾ ਕਰਦੇ ਨੇ, ਗੁਰੂ ਦੀ ਮੱਤ ਨੂੰ ਧਾਰਨ ਕਰਕੇ ਭਾਈ ਸਾਹਿਬ ਦਾ ਬਚਨ ਹੈ, ਜਿਸ ਦੇ ਅੰਦਰ ਗਰੀਬੀ ਆ ਜਾਂਦੀ ਹੈ, ਜਿਹੜਾ ਨਿਮਰਤਾ ਨੂੰ ਧਾਰਨ ਕਰਦਾ ਹੈ, ਮੈਂ ਉਸ ਤੋਂ ਸਦਕੇ ਜਾਂਦਾ। ਅਗਲੀ ਗੱਲ, ਹਉ ਤਿਸ ਘੁਮਾਇਆ ਘੋਲ ਘੁਮਾਇਆ ਪਰ ਨਾਰੀ ਦੇ ਨੇੜ ਨਾ ਜਾਵੇ। ਕਰੈਕਟਰ ਉੱਚਾ ਹੋਵੇ, ਜਤੀ ਹੋਵੇ, ਭਾਵ ਪਰ ਨਾਰੀ ਦੇ ਨੇੜ ਨਾ ਜਾਵੇ ਦੇ ਮੁਤਾਬਕ ਭਾਈ ਸਾਹਿਬ ਦੇ ਪ੍ਰਮਾਣ ਵੀ ਆਪਾਂ ਬਹੁਤ ਵਾਰੀ ਪੜ੍ਹਦੇ ਹਾਂ, ਕਲਗੀਧਰ ਮਹਾਰਾਜ ਦੇ ਵੀ ਪ੍ਰਮਾਣ ਬਹੁਤ ਪੜ੍ਹਦੇ ਹਾਂ। ਭਾਵ ਜੀਵਨ ਦੇ ਅੰਦਰ ਉਹ ਜਤੀ ਨਹੀਂ ਜਿਨ੍ਹਾਂ ਦੀ 6 ਗਿਣਤੀ ਕੇਵਲ ਕੀਤੀ ਜਾਂਦੀ ਹੈ। ਨਹੀਂ, ਗੁਰੂ ਕਾ ਹਰ ਸਿੱਖ ਜਿਹੜਾ ਹੈ ਨਾ, ਸਾਧ ਸੰਗਤ, ਨਿਜ ਨਾਰੀ ਸੰਗ ਨੇਹੁ ਬੜਾਵੇ ਵਾਲੀ ਗੱਲ ਜਿਹੜੀ ਨਾ, ਉਸ ਦੇ ਮੁਤਾਬਕ ਹਰ ਸਿੱਖ ਹੀ ਜਤੀ ਹੈ, ਹਰ ਸਿੱਖ ਹੀ ਜਤੀ।
ਵਾਹਿਗੁਰੂ। ਵਾਹਿਗੁਰੂ।